ਅੱਜ ਆਪਾਂ ਤੁਹਾਨੂੰ ਤੁਹਾਡਾ ਬਚਪਨ ਯਾਦ ਕਰਾਉਂਦੇ ਆ। ਆਪਣੇ ਬਚਪਨ ਦੇ ਵਿੱਚ ਆਪਣੀਆਂ ਗਲੀਆਂ 'ਚ ਇੱਕ ਰੇਹੜੇ ਤੇ ਅਚਾਰ ਵੇਚਣ ਆਉਂਦਾ ਹੁੰਦਾ ਸੀ ਬੰਦਾ ਮਲੇਰਕੋਟਲੇ ਤੋਂ। ਉਹ ਕਿਵੇਂ ਬੋਲਦਾ ਸੀਗਾ? ਲੋ ਜੀ, ਅੰਬ ਦਾ ਅਚਾਰ, ਮਿਰਚਾਂ ਦਾ ਅਚਾਰ, ਢੇਊ ਦਾ ਅਚਾਰ, ਕਰੇਲਿਆਂ ਦਾ ਅਚਾਰ, ਡੇਲਿਆਂ ਦਾ ਅਚਾਰ, ਮਲੇਰਕੋਟਲੇ ਵਾਲਾ ਬਾਬਾ ਅਚਾਰ ਦਾ ਰੇਹੜਾ ਲੈ ਕੇ ਆਪ ਜੀ ਦੀ ਗਲੀ ਵਿੱਚ ਆ ਚੁੱਕਿਆ ਹੈ। ਜਿਸ ਕਿਸੇ ਵੀਰ ਨੂੰ ਅਚਾਰ ਦੀ ਲੋੜ ਹੈ ਭਾਈ, ਉਹ ਸਾਡੇ ਕੋਲੋਂ ਅਚਾਰ ਲੈ ਸਕਦਾ ਹੈ। ਹੁਣ ਆਪ ਜੀ ਨੂੰ ਅਚਾਰ ਲੈਣ ਲਈ ਬਾਜ਼ਾਰ ਜਾਣ ਦੀ ਲੋੜ ਨਹੀਂ, ਕਿਉਂਕਿ ਮਲੇਰਕੋਟਲੇ ਵਾਲਾ ਬਾਬਾ ਅਚਾਰ ਦਾ ਰੇਹੜਾ ਲੈ ਕੇ ਆਪ ਜੀ ਦੀ ਗਲੀ ਵਿੱਚ ਆ ਚੁੱਕਿਆ ਹੈ। ਇਹ ਅਚਾਰ ਇੰਨੇ ਸਵਾਦਿਸ਼ਟ ਹਨ ਕਿ ਜੇ ਤੁਹਾਡੇ ਕੋਲ ਰੋਟੀ ਨਾਲ ਖਾਣ ਲਈ ਸਬਜ਼ੀ ਨਾ ਹੋਵੇ ਤਾਂ ਤੁਸੀਂ ਇਹਦੇ ਨਾਲ ਰੋਟੀ ਖਾ ਸਕਦੇ ਹੋ। ਇਹ ਅਚਾਰ ਸਰੋਂ ਦੇ ਤੇਲ ਵਿੱਚ ਤਿਆਰ ਕੀਤੇ ਹੋਏ ਹਨ। ਲੋ ਜੀ, ਅੰਬ ਦਾ ਅਚਾਰ, ਮਿਰਚਾਂ ਦਾ ਅਚਾਰ, ਢੇਊ ਦਾ ਅਚਾਰ, ਕਰੇਲਿਆਂ ਦਾ ਅਚਾਰ। ਦੱਸੋ ਫਿਰ ਕਿਹਨੂੰ ਕਿਹਨੂੰ ਬਚਪਨ ਯਾਦ ਆਇਆ? ਅੱਜ ਤੱਕ ਯਾਦ ਆ ਨਾ? ਇਹ ਯਾਦਾਂ ਹੁੰਦੀਆਂ ਨੇ, ਹੈਨਾ?